ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਮੈਂ ਫੇਰ ਅੱਜ ਖੇਤ ਦੇ ਵਿੱਚ ਬੈਠਾ ਹਾਂ। ਇਹ ਮੇਰੇ ਗੁਆਂਢੀ ਦਾ ਖੇਤ ਹੈ ਤੇ ਸਭ ਤੋਂ ਵੱਡੀ ਗੱਲ ਜਿਹੜੀ ਕਿ ਆਪਾਂ ਨੂੰ ਪਿਛਲੇ ਸਾਲ ਆਪਣੇ ਤੋਂ ਗਲਤੀ ਹੋਈ ਹੈ। ਪਿਛਲੇ ਸਾਲ ਬਹੁਤ ਸਾਰੇ ਕਿਸਾਨ ਵੀਰਾਂ ਦੇ ਦਿੱਕਤ ਆਈ ਹੈ ਖੇਤ ਦੇ ਵਿੱਚ ਕਿ ਜੰਗਲੀ ਝੋਨਾ ਹੋ ਗਿਆ, ਜਾਂ ਕਈ ਬੰਦੇ ਤਾਂ ਲੜਦੇ ਰਹੇ ਕਿ ਯਾਰ ਝੋਨਾ ਜਿਹੜਾ ਹੈਗਾ ਮੈਂ ਬੀਜ ਬੀਜਿਆ ਸੀ ਕੋਈ ਹੋਰ ਤੇ ਉੱਗ ਕੋਈ ਹੋਰ ਆਇਆ, ਝੋਨੇ ਦੇ ਵਿੱਚ ਬੂਟੇ ਦੂਜੇ ਝੋਨੇ ਦੇ ਆ ਗਏ। ਤਾਂ ਬੜੀਆਂ ਸਾਰੀਆਂ ਕੰਪਲੇਂਟ ਆਈਆਂ ਤੇ ਮੈਂ ਵੀ ਕਈ ਕੰਪਨੀਆਂ ਦੀ ਕੰਪਲੇਂਟ ਦੇਖਣ ਦੇ ਲਈ ਉੱਥੇ ਗਿਆ ਤੇ ਆਖਰ ਤੇ ਉਸ ਸਮੇਂ ਮੈਂ ਤਾਂ ਕਸੂਰ ਕਿਸਾਨ ਦਾ ਕੱਢ ਕੇ ਆਇਆ ਸੀਗਾ ਤੇ ਕਿਸਾਨ ਵੀ ਗੁੱਸੇ ਹੋਇਆ ਤੇ ਸਭ ਕੁਝ ਹੋਇਆ। ਹੁਣ ਐਤਕੀਂ ਇਹ ਗਲਤੀ ਆਪਣੇ ਤੋਂ ਦੁਬਾਰਾ ਨਾ ਹੋਵੇ, ਇਹਦੇ ਕਰਕੇ ਆਪਾਂ ਕੀ ਕਰਨਾ ਹੈ ਉਹ ਥੋੜਾ ਧਿਆਨ ਰੱਖੋ। ਹੁਣ ਮੈਂ ਇਹ ਇੱਥੇ ਆਇਆ ਇੱਕ ਆਪਣੇ ਗੁਆਂਢੀ ਦੇ ਖੇਤ ਦੇ ਵਿੱਚ, ਤਾਂ ਤੁਸੀਂ ਇੱਥੇ ਦੇਖੋ ਕਿ ਇਸ ਖੇਤ 'ਚ ਇਹਨਾਂ ਰੌਣੀ ਕੀਤੀ ਹੈ। ਇੱਥੇ ਇਹਨਾਂ ਨੇ ਕੀ ਕਰਨਾ ਹੈ ਕਿ ਹੁਣ ਪਨੀਰੀ ਬੀਜਣੀ ਹੈ, ਠੀਕ ਹੈ। ਪਨੀਰੀ ਬੀਜਣ ਤੋਂ ਪਹਿਲਾਂ ਇੱਥੇ ਜਿਹੜਾ ਹੈਗਾ ਇਹ ਜਿਸ ਤਰ੍ਹਾਂ ਬੂਟਾ ਮੈਂ ਪੱਟਿਆ, ਦੇਖੋ ਰੌਣੀ ਕਰਤੀ ਤੇ ਇਹ ਉੱਗਾ ਆ। ਇਹ ਕੀ ਹੈ? ਪਿਛਲੇ ਸਾਲ ਵਾਲਾ ਝੋਨਾ ਸਾਫ਼ ਹੈ ਨਾ, ਪਿਛਲੇ ਸਾਲ ਦਾ ਝੋਨਾ ਉੱਗਿਆ। ਤਾਂ ਫਿਰ ਇੱਕ ਜਗ੍ਹਾ ਨਹੀਂ ਹੈਗਾ ਇਹ, ਇਹ ਕਈ ਜਗ੍ਹਾ ਉੱਗਿਆ। ਮੈਂ ਪੱਟ ਪੱਟ ਕੇ ਦੇਖਿਆ ਪਹਿਲਾਂ ਕਨਫਰਮ ਕਰਨ ਲਈ ਕਿ ਕੀ ਇਹ ਝੋਨਾ ਹੀ ਹੈ। ਤਾਂ ਹਜੇ ਤੀਕ ਇਸ ਖੇਤ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਪਾਣੀ ਲੱਗੇ ਨੂੰ ਤੇ ਝੋਨਾ ਉੱਗਣਾ ਸ਼ੁਰੂ ਹੋ ਗਿਆ। ਮਤਲਬ ਇਹ ਕਿ ਜੋ ਅਸੀਂ ਪਿਛਲੇ ਸਾਲ ਗੱਲ ਕਰ ਰਹੇ ਸੀ ਫਿਰ ਤਾਂ ਉਹ ਗੱਲ ਸਹੀ ਸੀ। ਪਿਛਲੇ ਸਾਲ ਇੱਕ ਚੀਜ਼ ਹੋਰ ਸੀਗੀ, ਪਿਛਲੇ ਸਾਲ ਤੇ ਹੋਇਆ ਸੀਗਾ ਕਿ ਭਾਈ ਜਦੋਂ ਆਪਾਂ ਝੋਨਾ ਖੇਤ 'ਚ ਲਾਇਆ ਕੱਦੂ ਕਰਕੇ ਵੀ, ਉਦੋਂ ਤੱਕ ਕੋਈ ਵਰਖਾ ਨਹੀਂ ਹੋਈ ਸੀਗੀ। ਵਰਖਾ ਨਾ ਹੋਣ ਕਰਕੇ ਜਿਹੜਾ ਪਿਛਲੇ ਸਾਲ ਦਾ ਬੀਜ ਪਿਆ ਉਹ ਉੱਗਿਆ ਹੀ ਨਹੀਂ ਸੀਗਾ। ਐਤਕੀਂ ਅਸੀਂ ਇੱਕ ਹੋਰ ਨਵਾਂ ਪੰਗਾ ਛੇੜ ਲਿਆ। ਉਹ ਇਹ ਛੇੜ ਲਿਆ ਕਿ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਪੰਜਾਬ ਸਰਕਾਰ ਨੇ ਕਹਿ ਦਿੱਤਾ ਕਿ ਠੀਕ ਹੈ ਕਿ 1 ਤੋਂ ਲੈ ਕੇ 9 ਜੂਨ 2025 ਤੱਕ ਤੁਸੀਂ ਪੰਜਾਬ ਝੋਨਾ ਲਾ ਲਓ। ਉਹਨਾਂ ਨੇ ਕਹਿ ਦਿੱਤਾ, ਠੀਕ ਹੈ, ਕਿਸੇ ਜਗ੍ਹਾ ਤੇ ਇੱਕ ਝੋਨਾ ਥਾਂ ਨੀਵਾਂ ਹੋਏਗਾ, ਕਿਤੇ ਮੀਂਹ ਦਾ ਪਾਣੀ ਖੜਦਾ ਹੋਊਗਾ, ਉਹਦੀ ਮਜਬੂਰੀ ਹੈ ਕਿ ਉਹਨੇ ਲਾਉਣਾ ਹੈਗਾ। ਪਰੰਤੂ ਆਮ ਕਿਸਾਨ ਵੀ ਬਸ ਝੋਨਾ ਜਲਦੀ ਹੋ ਗਿਆ, ਜਲਦੀ ਹੋ ਗਿਆ। ਅੱਜ ਇੱਕ ਵੀਰ ਕਹਿ ਰਿਹਾ, ਡਾਕਟਰ ਸਾਹਿਬ ਫਿਰ ਮੋਟਰਾਂ ਬੰਦ ਕਿਵੇਂ ਜਰ ਲਾਂਗੇ? ਤਾਂ ਉਹ ਚੀਜ਼ ਨੂੰ ਦੇਖ ਕੇ ਨਾਲ ਦੀ ਨਾਲ ਖੇਤ ਤਿਆਰ ਕੀਤਾ ਤੇ ਪਨੀਰੀ ਬੀਜੀ ਜਾਂਦੇ ਆ। ਹੁਣ ਜੇ ਮੇਰਾ ਗੁਆਂਢੀ ਇਸ ਖੇਤ 'ਚ ਪਨੀਰੀ ਬੀਜ ਦਿੰਦਾ ਤੇ ਆਹ ਜਿਹੜੇ ਬੂਟੇ ਉੱਗੇ ਹੋਏ ਐ, ਜਿਹੜੇ ਇਸ ਸਮੇਂ ਖੇਤ ਦੇ ਵਿੱਚ ਝੋਨਾ ਉੱਗਿਆ ਹੋਇਆ ਤੇ ਇਹ ਤਾਂ ਸਾਰਾ ਰਲਾ ਹੋ ਜਾਣਾ ਸੀਗਾ, ਤੇ ਜਦੋਂ ਇਹ ਰਲਾ ਹੋ ਜਾਂਦਾ ਤਾਂ ਫੇਰ ਇਹਦੀ ਲੜਾਈ ਹੋਣੀ ਸੀਗੀ, ਦੁਕਾਨਦਾਰ ਦੇ ਨਾਲ ਵੀ ਲੜਾਈ ਹੋਣੀ ਸੀਗੀ, ਤੇ ਜਿਹੜਾ ਹੈਗਾ ਹੋਰ ਇਹ ਆਪਸ ਦੇ ਵਿੱਚ ਹੀ ਪਰੇਸ਼ਾਨ ਹੋਣਾ ਸੀਗਾ। ਆਖਰ ਤੇ ਕੀ ਹੋਣਾ ਸੀਗਾ? ਝਾੜ ਘਟ ਜਾਣਾ ਸੀਗਾ। ਜਦੋਂ ਝਾੜ ਘਟ ਗਿਆ, ਆਹ ਦੇਖੋ ਝੋਨਾ ਪਿਛਲੇ ਸਾਲ ਦਾ, ਤੇ ਝਾੜ ਘਟ ਗਿਆ, ਆਖਰ ਤੇ ਕਿਸਾਨ ਦਾ ਜਿਹੜਾ ਹੈਗਾ ਨੁਕਸਾਨ ਹੋਣਾ ਸੀਗਾ। ਤਾਂ ਇਸ ਕਰਕੇ ਵੀ ਮੇਰੀ ਬੇਨਤੀ ਹੈ, ਐਵੇਂ ਆਹ ਕੰਮ ਨਾ ਕਰੋ ਕਿ ਮੋਟਰਾਂ ਖੜੀਆਂ ਕਿਵੇਂ ਜਰਾਂਗੇ। ਜਿਹੜੇ ਖੇਤ ਦੇ ਵਿੱਚ ਪਨੀਰੀ ਬੀਜਣੀ ਹੈ ਭਾਈ, ਉਸ ਜਗ੍ਹਾ ਦੀਆਂ ਇੱਕ ਤੋਂ ਦੋ ਰੌਣੀਆਂ ਪਹਿਲਾਂ ਕਰ ਲਓ। ਰੌਣੀ ਵੀ ਐਂ ਕਰੋ ਕਿ ਜਿਵੇਂ ਹੁਣ ਆਹ ਖੇਤ ਹੈ, ਇਸ ਖੇਤ ਨੂੰ ਪਾਣੀ ਲਾਤਾ, ਇਹ ਜਦੋਂ ਉੱਤੋਂ ਚਿੱਟਾ ਹੋ ਗਿਆ, ਜਿਵੇਂ ਹੁਣ ਆਹ ਚਿੱਟਾ ਹੋਣਾ ਸ਼ੁਰੂ ਹੋ ਗਿਆ ਦੇਖੋ ਇਸ ਜਗ੍ਹਾ ਤੇ, ਤਾਂ ਇਸ ਸਟੇਜ ਤੇ ਜਿਹੜਾ ਬੀਜ ਪਿਆ ਉਹ ਟੰਗੂਰ ਮਾਰ ਜੇਗਾ। ਦੁਬਾਰਾ ਫਿਰ ਜਿਹੜਾ ਹੈਗਾ ਇਸ ਖੇਤ ਨੂੰ ਇੱਕ ਪਾਣੀ ਲਾਓ ਤਾਂ ਕਿ ਜਿਹੜਾ ਟੰਗੂਰ ਵੀ ਹੈਗਾ ਮਾਰਿਆ ਉਹ ਉੱਗ ਆਵੇ ਤੇ ਬਾਹਰ ਆ ਜਾਵੇ। ਇਸ ਖੇਤ 'ਚ ਮੈਨੂੰ ਬਹੁਤ ਸਾਰਾ ਝੋਨਾ ਉੱਗਿਆ ਹੋਇਆ ਦਿਖ ਰਿਹਾ ਹੈ। ਤਾਂ ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਫੇਰ ਭਾਈ ਜਿਹੜਾ ਹੈਗਾ ਤੁਹਾਡਾ ਨੁਕਸਾਨ ਹੈਗਾ, ਤੁਹਾਡਾ ਜਿਹੜਾ ਹੈਗਾ ਬੀਜ ਰਲਾ ਵੀ ਆਊਗਾ, ਕੱਲਾ ਰਲਾ ਨਹੀਂ ਆਊਗਾ, ਨਾਲ ਉਹਦੇ ਇਹ ਵੀ ਹੋਏਗਾ ਕਿ ਜੋ ਪਿਛਲੇ ਸਾਲ ਵਾਲੇ ਬੀਜ ਹੈਗੇ ਨੇ ਉਹਨਾਂ ਦੇ ਉੱਪਰ ਬਿਮਾਰੀ ਵੀ ਹੋਊਗੀ, ਉਹ ਬਿਮਾਰੀ ਵੀ ਆਏਗੀ ਤਾਂ ਦੁਕਾਨਦਾਰ ਤੇ ਤੁਸੀਂ ਲੜਦੇ ਵੀ ਰਹੋਗੇ। ਇਹ ਸਾਵਧਾਨੀ ਤੁਹਾਨੂੰ ਵਰਤਣੀ ਪਏਗੀ, ਧਿਆਨ ਰੱਖਿਓ ਇਸ ਚੀਜ਼ ਦਾ। ਤੇ ਦੂਸਰੀ ਗੱਲ ਇਹ, ਐਕਤਰੀ ਜਿਹੜਾ ਆਪਣਾ ਜੇ ਆਮ ਖੇਤ ਜਿਵੇਂ ਆ ਖੜਾ, ਆਪਾਂ ਝੋਨਾ ਹੀ ਚਲਾਉਣਾ ਹੈਗਾ, ਐਕਤਰੀ ਆਪਾਂ ਨੂੰ ਖੇਤ ਠੰਡਾ ਕਰਨ ਦੀ ਲੋੜ ਨਹੀਂ, ਕਿਉਂਕਿ ਐਕਤਰੀ ਆਪਾਂ ਨੂੰ ਉਮੀਦ ਹੈ ਕਿ ਹੁਣੇ 4-5 ਤਰੀਕ ਨੂੰ ਮੀਂਹ ਪੈ ਜਾਣਾ ਹਨਾ, ਫਿਰ ਆਪਣਾ 10 ਤੋਂ ਬਾਅਦ ਫਿਰ ਚੰਗਾ ਮੀਂਹ ਪੈ ਜਾਣਾ। ਇਹਨਾਂ ਖੇਤਾਂ ਦੇ ਵਿੱਚ ਤਾਂ ਉੱਗ ਆਏਗਾ ਜਿਹੜਾ ਪੁਰਾਣਾ ਝੋਨਾ ਹੈਗਾ। ਪਰੰਤੂ ਜੇਕਰ ਫਿਰ ਵੀ ਜੇ ਮੀਂਹ ਕਿਤੇ ਨਹੀਂ ਪੈਂਦਾ ਤਾਂ ਉਹਨਾਂ ਨੂੰ ਇੱਕ ਵਾਰੀ ਰੌਣੀ ਕਰਕੇ ਪੁਰਾਣਾ ਝੋਨਾ ਉਗਾਉਣਾ ਪਵੇਗਾ। ਠੀਕ ਹੈ, ਇਹ ਚੀਜ਼ ਨੂੰ ਧਿਆਨ 'ਚ ਰੱਖਣਾ ਹੀ ਪਵੇਗਾ ਤੁਹਾਨੂੰ। ਨਹੀਂ ਰੱਖੋਗੇ ਤਾਂ ਪਿਛਲੇ ਸਾਲ ਸਾਨੂੰ ਖਾਮਿਆਜਾ ਭੁਗਤਣਾ ਪਿਆ ਤੇ ਉਹ ਖਾਮਿਆਜਾ ਤੁਸੀਂ ਇਸ ਸਾਲ ਵੀ ਭੁਗਤੋਗੇ। ਦੂਸਰੀ ਗੱਲ ਬਾਈ, ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜਾ ਤੁਹਾਡਾ ਖੇਤ ਦੇ ਵਿੱਚ ਪਿਛਲੇ ਸਾਲ ਝੋਨਾ ਕੋਈ ਹੋਰ ਲੱਗਿਆ ਸੀ, ਬਾਸਮਤੀ ਬੀਜੀ ਸੀ, ਉਸ ਜਗ੍ਹਾ ਪਨੀਰੀ ਬੀਜਣ ਤੋਂ ਗੁਰੇਜ਼ ਕਰਨਾ। ਬਾਸਮਤੀ ਅਕਸਰ ਬਹੁਤ ਜ਼ਿਆਦਾ ਝੜ ਜਾਂਦੀ ਹੈ ਤੇ ਉਹਦੇ ਦਾਣੇ ਜਿਹੜੇ ਹੈਗੇ ਆ ਉਹ ਰਹਿ ਜਾਂਦੇ ਵਿੱਚ। ਇਸ ਚੀਜ਼ ਦਾ ਧਿਆਨ ਤੁਹਾਨੂੰ ਰੱਖਣਾ ਪਏਗਾ।